ਗੁਰੂ ਜੀ ਕੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਪਾਵਨ ਗੁਰਬਾਣੀ ਦੇ ਫਰਮਾਨ ਹਨ, ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਸੇਵਾ ਦੇ ਵਿੱਚੋਂ ਜੋ ਸ਼ਰਧਾ ਭਾਵਨਾ ਦੇ ਨਾਲ ਕਰ ਲਵੇ, ਬੜੀਆਂ ਬਖਸ਼ਿਸ਼ਾਂ ਅਤੇ ਬਰਕਤਾਂ ਪੈਦਾ ਹੁੰਦੀਆਂ ਹਨ। ਅੱਜ ਇੱਕ ਐਸੀ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ ਜੋ ਕਿ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੇ ਸਮੇਂ ਦੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਸਮੇਂ ਦੇ ਵਿੱਚ ਇੱਕ ਐਸਾ ਬਾਲਕ ਹੋਇਆ ਜਿਸ ਨੇ ਹੋਲਾਂ ਭੁੰਨ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ, ਭਾਈ ਮਰਦਾਨੇ ਜੀ ਨੂੰ ਖਵਾਈਆਂ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਦਸ਼ਾਹੀ ਉਸ ਬੱਚੇ ਨੂੰ ਬਖਸ਼ ਦਿੱਤੀ ਹੈ। ਆਓ ਬੜੇ ਪਿਆਰ ਦੇ ਨਾਲ ਸਾਖੀ ਸਰਵਣ ਕਰੀਏ। ਹੋਇਆ ਕੀ ਹੈ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਸੰਸਾਰੀ ਜੀਵਾਂ ਦਾ ਭਲਾ ਕਰਦੇ ਹੋਏ, ਸੰਸਾਰੀ ਜੀਵਾਂ ਨੂੰ ਵਹਿਮਾਂ ਭਰਮਾਂ ਅੰਧ ਵਿਸ਼ਵਾਸਾਂ ਤੋਂ ਬਚਾ ਕਰਕੇ ਸਿੱਧੇ ਰਸਤੇ ਪਾਉਂਦੇ ਹੋਏ ਆਪਣਾ ਸਫ਼ਰ ਤੈਅ ਕਰ ਰਹੇ ਹਨ। ਜਾਂਦਿਆਂ ਜਾਂਦਿਆਂ ਭਾਈ ਮਰਦਾਨਾ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਜਾ ਰਿਹਾ, ਬੇਨਤੀ ਕਰਨ ਲੱਗਾ, ਸਤਿਗੁਰੂ ਜੀ, ਆਹ ਜਿਸ ਰਸਤੇ ਆਪਾਂ ਗੁਜ਼ਰ ਰਹੇ ਹਾਂ, ਵੇਖੋ ਕਿੰਨਾ ਸੋਹਣਾ ਛੱਲੀਆਂ ਦਾ ਖੇਤ ਹੈ ਤੇ ਭੁੱਖ ਵੀ ਬਹੁਤ ਲੱਗੀ ਹੈ। ਜੇ ਤੁਸੀਂ ਮੈਨੂੰ ਆਗਿਆ ਦੇਵੋ ਤਾਂ ਮੈਂ ਛੱਲੀਆਂ ਭੁੰਨ ਕੇ ਖਾ ਲਵਾਂ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਭਾਈ ਮਰਦਾਨੇ ਨੂੰ ਭਾਈ ਮਰਦਾਨੇ ਦੀਆਂ ਗੱਲਾਂ ਸੁਣ ਕੇ ਨਾਲ ਦੇ ਨਾਲ ਜਵਾਬ ਦਿੰਦੇ ਤੁਰੇ ਜਾ ਰਹੇ ਨੇ। ਉਸ ਖੇਤ ਦੇ ਵਿੱਚ ਇੱਕ ਬਾਲਕ ਉਸ ਖੇਤ ਦੀ ਰਾਖੀ ਕਰਨ ਵਾਸਤੇ ਬੈਠਾ ਹੋਇਆ ਸੀ। ਜਿਸ ਵੇਲੇ ਉਸ ਬਾਲਕ ਨੇ ਗੁਰੂ ਸਾਹਿਬ ਜੀ ਮਹਾਰਾਜ ਜੀ ਦੀਆਂ, ਭਾਈ ਮਰਦਾਨੇ ਦੀਆਂ ਇਹ ਗੱਲਾਂ ਸੁਣੀਆਂ ਕਿ ਇੱਕ ਫਕੀਰ ਸਾਡੇ ਖੇਤ ਦੇ ਕੋਲੋਂ ਦੀ ਲੰਘ ਰਿਹਾ ਹੈ, ਜਿਸ ਦੇ ਸੇਵਕ ਨੂੰ ਬੜੀ ਭੁੱਖ ਲੱਗੀ ਹੈ। ਸੋ ਉਸ ਨੇ ਅਗਲਵਾਂਢੀ ਹੋ ਕਰਕੇ ਗੁਰੂ ਸਾਹਿਬ ਜੀ ਨੂੰ ਰੋਕਿਆ, ਭਾਈ ਮਰਦਾਨੇ ਨੂੰ ਰੋਕਿਆ, ਤਾਂ ਆਖਣ ਲੱਗਾ ਕਿ ਸੰਤ ਜੀ, ਆਓ ਬੈਠੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੂੰ ਬੜੇ ਸਤਿਕਾਰ ਦੇ ਨਾਲ ਉਸ ਬੱਚੇ ਨੇ ਬਿਠਾਇਆ ਹੈ। ਜੋ ਘਾਹ ਫੂਸ ਉਸ ਸਮੇਂ ਉਸ ਬੱਚੇ ਦੇ ਕੋਲ ਸੀ, ਉਸ ਨੇ ਵਿਛਾ ਕੇ ਸੋਹਣਾ ਬੈਠਣ ਦਾ ਅਸਥਾਨ ਬਣਾ ਦਿੱਤਾ ਅਤੇ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਸਾਹਮਣੇ ਉਸ ਬੱਚੇ ਨੇ ਸੁੱਕਾ ਘਾਹ ਇਕੱਠਾ ਕਰਕੇ ਇੱਕ ਪਾਸੇ ਅੱਗ ਬਾਲ ਦਿੱਤੀ ਹੈ ਤੇ ਛੱਲੀਆਂ ਭੁੰਨ ਕੇ ਗੁਰੂ ਸਾਹਿਬ ਜੀ ਮਹਾਰਾਜ ਨੂੰ, ਭਾਈ ਮਰਦਾਨੇ ਨੂੰ ਦਿੱਤੀਆਂ। ਉਸ ਵੇਲੇ ਦੱਸਦੇ ਹਨ ਕਿ ਗੁਰੂ ਸਾਹਿਬ ਜੀ ਮਹਾਰਾਜ ਬੜੇ ਉਸ ਬੱਚੇ ਦੀ ਸੇਵਾ ਤੇ ਪ੍ਰਸੰਨ ਹੋਏ ਨੇ। ਹੁਣ ਉਹ ਬੱਚਾ ਆਖ ਰਿਹਾ ਕਿ ਹੇ ਸੰਤ ਜੀ, ਮੇਰੇ ਤੇ ਕਿਰਪਾ ਕਰੋ, ਇੱਥੇ ਕੁਝ ਚਿਰ ਰੁਕਣਾ ਕਰੋ, ਮੈਂ ਘਰ ਜਾਵਾਂ ਅਤੇ ਘਰ ਜਾ ਕੇ ਆਪ ਜੀ ਵਾਸਤੇ ਕੁਝ ਬਸਤਰ ਲੈ ਕਰਕੇ ਆਉਂਦਾ ਹਾਂ, ਕੁਝ ਪ੍ਰਸਾਦਾ ਤਿਆਰ ਕਰਾ ਕੇ ਲੈ ਕੇ ਆਉਂਦਾ ਹਾਂ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਉੱਥੇ ਇਹ ਸ਼ਲੋਕ ਉਚਾਰਨ ਕਰ ਦਿੱਤਾ, ਸੱਥਰ ਤੇਰਾ ਲੇਫ ਨਿਹਾਲੀ, ਭਾਉ ਤੇਰਾ ਪਕਵਾਨ, ਨਾਨਕ ਸਿਫਤੀ ਰਜਿਆ ਆਓ ਬਹੋ ਸੁਲਤਾਨ। ਕਿ ਜੋ ਤੂੰ ਇਹ ਸੇਵਾ ਭਾਵਨਾ ਰੱਖੀ ਆ, ਜੋ ਤੂੰ ਪਿਆਰ ਕੀਤਾ ਹੈ, ਇਹੋ ਹੀ ਤੇਰੀ ਸਾਡੇ ਵਾਸਤੇ ਲੇਫ ਨਿਹਾਲੀ ਸੋਹਣੇ ਆਸਣ ਨੇ ਤੇ ਇਹੋ ਹੀ ਅਸੀਂ ਪਿਆਰ ਦਾ ਭੋਜਨ ਛਕਦੇ ਹਾਂ। ਜਿਹੜੀਆਂ ਤੂੰ ਸਿਫਤਾਂ ਕੀਤੀਆਂ ਨੇ ਪਰਮੇਸ਼ਰ ਦੇ ਪਿਆਰਿਆਂ ਦੀਆਂ, ਅਸੀਂ ਉਹਨਾਂ ਨਾਲ ਹੀ ਰੱਜ ਗਏ ਹਾਂ। ਤਾਂ ਗੁਰੂ ਸਾਹਿਬ ਜੀ ਮਹਾਰਾਜ ਨੇ ਸੁਲਤਾਨ ਹੋਣ ਦਾ ਵਰ ਉਸ ਨੂੰ ਦੇ ਦਿੱਤਾ ਹੈ। ਸੋ ਹੋਇਆ ਕੀ ਹੈ ਕਿ ਜਦੋਂ ਕੁਝ ਸਮਾਂ ਬੀਤ ਚੁੱਕਾ ਹੈ ਰਾਤ ਦਾ, ਉਧਰ ਅੰਮ੍ਰਿਤ ਵੇਲੇ ਦਾ ਪਹਿਰ ਜੋ ਹੈ ਉਹ ਨਜ਼ਦੀਕ ਆਉਂਦਾ ਜਾ ਰਿਹਾ ਹੈ। ਸ਼ਹਿਰ ਦੇ ਵਿੱਚ ਹੋਰ ਕੌਤਕ ਵਰਤ ਗਿਆ। ਉਸ ਸ਼ਹਿਰ ਦਾ ਬਾਦਸ਼ਾਹ ਜੋ ਕਾਫੀ ਸਮੇਂ ਤੋਂ ਇੱਕ ਬਿਮਾਰੀ ਨਾਲ ਪੀੜਤ ਸੀ, ਅੱਜ ਉਸ ਦੀ ਮੌਤ ਹੋ ਗਈ ਹੈ। ਜਦੋਂ ਬਾਦਸ਼ਾਹ ਦੀ ਮੌਤ ਹੋਈ ਹੈ ਤਾਂ ਉੱਥੇ ਵਜ਼ੀਰਾਂ ਦੇ ਵਿੱਚ, ਮੰਤਰੀਆਂ ਦੇ ਵਿੱਚ ਇਹ ਚਰਚਾ ਛਿੜ ਗਈ ਹੈ ਕਿ ਇਸ ਬਾਦਸ਼ਾਹ ਤੋਂ ਬਾਅਦ ਰਾਜਗੱਦੀ ਕਿਸ ਨੂੰ ਦਿੱਤੀ ਜਾਏ, ਕਿਉਂਕਿ ਰਾਜੇ ਦੇ ਘਰ ਦੇ ਵਿੱਚ ਆਪਣੀ ਕੋਈ ਸੰਤਾਨ ਹੈ ਨਹੀਂ ਸੀ। ਤਾਂ ਉਹਨਾਂ ਨੇ ਆਖਿਆ ਕਿ ਜੇ ਆਪਾਂ ਧਰਮ ਦਾ ਨਿਆਂ ਕਰੀਏ ਤਾਂ ਆਪ ਗੱਦੀ ਤੇ ਬਵਾਂਗੇ, ਫਿਰ ਵੀ ਆਪਾਂ ਗੁਨੇਗਾਰ ਹੁੰਦੇ ਹਾਂ।
ਕਿਉਂਕਿ ਸਾਨੂੰ ਵਜ਼ੀਰਾਂ ਮੰਤਰੀਆਂ ਨੂੰ ਆਪਣੇ ਬਾਦਸ਼ਾਹ ਦੀ ਰਾਜਗੱਦੀ ਦੇ ਉੱਪਰ ਮਾੜੀ ਨਿਗਾਹ ਨਹੀਂ ਰੱਖਣੀ ਚਾਹੀਦੀ। ਇਸ ਕਰਕੇ ਹੁਣ ਉਹਨਾਂ ਨੇ ਸੂਝਵਾਨਤਾ ਦੇ ਨਾਲ ਬੜੀ ਇੱਕ ਵਿਉਂਤ ਕੱਢੀ ਹੈ, ਫੈਸਲਾ ਲਿਆ ਕਿ ਇਹ ਗੱਲ ਪਰਮੇਸ਼ਰ ਤੇ ਛੱਡ ਦਿੰਦੇ ਹਾਂ। ਉਧਰ ਖੁਦ ਪਰਮੇਸ਼ਰ ਗੁਰੂ ਨਾਨਕ ਅਵਤਾਰ ਧਾਰ ਕੇ ਸੰਸਾਰ ਤੇ ਆਇਆ, ਉਸ ਬੱਚੇ ਨੂੰ ਬਾਦਸ਼ਾਹ ਉਸਨੇ ਬਣਾ ਵੀ ਦਿੱਤਾ ਏ। ਇੱਧਰ ਜਦੋਂ ਇਹਨਾਂ ਨੇ ਉਹ ਫੈਸਲਾ ਪਰਮੇਸ਼ਰ ਤੇ ਛੱਡ ਦਿੱਤਾ, ਭਾਵ ਕਿ ਗੁਰੂ ਨਾਨਕ ਪਾਤਸ਼ਾਹ ਤੇ ਫੈਸਲਾ ਜੋ ਹੈ ਉਹ ਆ ਚੁੱਕਾ ਹੈ। ਆਖਣ ਲੱਗੇ ਕਿ ਆਪਾਂ ਆਪਣੇ ਸ਼ਹਿਰ ਦੇ ਆਉਣ ਵਾਲੇ ਅੰਦਰ ਸਾਰੇ ਹੀ ਸ਼ਾਹੀ ਦਰਵਾਜ਼ੇ ਬੰਦ ਕਰ ਦਿੰਦੇ ਹਾਂ, ਜਿਹੜਾ ਦਿਨ ਦੇ ਪਹਿਲੇ ਪਹਿਰ ਉਸ ਦਰਵਾਜ਼ੇ ਦੇ ਵਿੱਚੋਂ ਦੀ ਲੰਘੇ ਜਾਂ ਅੰਦਰ ਜਾਵੇ ਜਾਂ ਬਾਹਰ ਆਵੇ, ਉਹ ਹੀ ਰਾਜਾ ਹੋਵੇਗਾ, ਪਰਮੇਸ਼ਰ ਜਿਸ ਨੂੰ ਰਾਜਾ ਬਣਾ ਦੇਵੇ। ਇੱਧਰ ਉਹਨਾਂ ਨੇ ਸਲਾਹ ਕਰਕੇ ਸ਼ਾਹੀ ਗੇਟ ਬੰਦ ਕੀਤੇ ਹੋਏ ਨੇ। ਉਧਰ ਗੁਰੂ ਸਾਹਿਬ ਜੀ ਮਹਾਰਾਜ ਵਾਸਤੇ ਉਹ ਬੱਚਾ ਅੰਮ੍ਰਿਤ ਵੇਲੇ ਰਾਤ ਦਾ ਅਖੀਰਲਾ ਪਹਿਰ ਬੀਤਣ ਵਾਲਾ ਹੈ, ਦਿਨ ਦੇ ਪਹਿਲੇ ਪਹਿਰ ਦੇ ਚੜ੍ਹਾਅ ਹੋਣ ਦੇ ਸਮੇਂ ਜੋ ਸਮਾਂ ਉਹਨਾਂ ਨੇ ਨਿਯਤ ਕੀਤਾ ਸੀ, ਆਪਣੇ ਘਰ ਆਇਆ ਕਿ ਮੈਂ ਕੁਝ ਭੋਜਨ ਪਕਵਾਨ ਇਹਨਾਂ ਸੰਤਾਂ ਵਾਸਤੇ ਲੈ ਕੇ ਜਾਂਦਾ ਹਾਂ। ਗੁਰੂ ਸਾਹਿਬ ਜੀ ਮਹਾਰਾਜ ਨੇ ਤੇ ਉਸ ਬੱਚੇ ਨੂੰ ਵਰ ਦੇ ਕੇ ਚਾਲੇ ਮਾਰ ਦਿੱਤੇ, ਪਰ ਉਹ ਬਚਨ ਝੂਠਾ ਨਹੀਂ ਸੀ ਜਾ ਸਕਦਾ। ਹੋਇਆ ਇਸ ਤਰ੍ਹਾਂ ਕਿ ਉਸ ਸ਼ਾਹੀ ਦਰਵਾਜ਼ੇ ਦੇ ਵਿੱਚ ਉਹ ਬੱਚਾ ਸਭ ਤੋਂ ਪਹਿਲਾਂ ਆਇਆ। ਜਦੋਂ ਬੱਚੇ ਨੇ ਆ ਕਰਕੇ ਦਰਵਾਜ਼ੇ ਨੂੰ ਲਾਇਆ ਧੱਕਾ, ਤਾਂ ਉਹਨਾਂ ਮੰਤਰੀਆਂ ਨੇ ਉਸ ਬੱਚੇ ਤੇ ਦੇ ਕੇ ਜਲ ਦਾ ਛਿੱਟਾ ਪਾਲਕੀ ਦੇ ਵਿੱਚ ਬਿਠਾ ਕੇ ਬੜੇ ਪਿਆਰ ਨਾਲ ਜਾ ਸਿੰਘਾਸਨ ਤੇ ਬਿਠਾਇਆ। ਸੋ ਉਹ ਬੱਚਾ ਜੋ ਹੈ ਉਹ ਬਾਦਸ਼ਾਹ ਬਣ ਚੁੱਕਾ ਹੈ। ਸੋ ਇਹ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਿੱਖਾਂ ਸੇਵਕਾਂ ਦੀ ਸੇਵਾ ਕਰਨ ਦੀ ਜੋ ਉਹ ਗੁਰੂ ਨਾਨਕ ਬਖਸ਼ਿਸ਼ ਕਰਦਾ ਹੈ, ਉਹ ਬਖਸ਼ਿਸ਼ ਵੀ ਕੋਈ ਛੋਟੀ ਮੋਟੀ ਨਹੀਂ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਗੁਰਬਾਣੀ ਦੇ ਫਰਮਾਨ ਹਨ, ਭਿਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭਿਖਾਰੀ। ਇਸ ਤਰ੍ਹਾਂ ਉਹ ਜੋ ਪਰਮੇਸ਼ਰ ਹੈ, ਮੂਰਖਾਂ ਤੋਂ ਪੰਡਤ ਤੇ ਪੰਡਤਾਂ ਤੋਂ ਮੂਰਖ, ਭਿਖਾਰੀਆਂ ਤੋਂ ਰਾਜੇ ਤੇ ਰਾਜਿਆਂ ਤੋਂ ਭਿਖਾਰੀ ਬਣਾ ਦਿੰਦਾ ਹੈ। ਸੋ ਇਹ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਉਸ ਬੱਚੇ ਨੂੰ ਬਾਦਸ਼ਾਹ ਬਣਾ ਦਿੱਤਾ। ਉਹ ਬੱਚਾ ਫਿਰ ਸੁਲਤਾਨ ਦਾ ਬਾਦਸ਼ਾਹ ਬਣਿਆ ਹੈ। ਸੋ ਜੇ ਸਾਡੀ ਵੀਡੀਓ ਲੱਗੀ ਚੰਗੀ ਤਾਂ ਫਿਰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟਾਂ ਰਾਹੀਂ ਆਪਣੇ ਵਿਚਾਰ ਜ਼ਰੂਰ ਦੱਸੋ। ਇਸੇ ਤਰ੍ਹਾਂ ਹੋਰ ਵੀਡੀਓ ਵੇਖਣ ਵਾਸਤੇ ਸਾਡਾ YouTube channel Bhai Manjit Singh ji sadhpur vale subscribe ਕਰੋ। ਸੋ ਮਹਾਰਾਜ ਕਿਰਪਾ ਕਰਨ, ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ, ਆਪਣੇ ਦਰੋਂ ਘਰੋਂ ਨਾਮਦਾਨ ਗੁਰਸਿੱਖੀ ਜੀਵਨ ਬਖਸ਼ ਕੇ ਨਿਹਾਲ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।